ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਵਿਖੇ ਰੇਤੇ ਨਾਲ ਭਰੀ ਟਰੈਕਟਰ ਟਰੈਲੀ ਦੇ ਨਹਿਰ ਵਿੱਚ ਡਿੱਗ ਜਾਣ ਨਾਲ ਇੱਕ ਵਿਅਕਤੀ ਦੀ ਮੌਤ ਅਤੇ ਇੱਕ ਵਿਅਕਤੀ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਟਰੈਕਟਰ ਟਰੈਲੀ ਚਾਲਕ ਪਿੰਡ ਭਾਮ ਤੋਂ ਨਰੂੜ ਵਿਖੇ ਰੇਤਾ ਲੈ ਕੇ ਜਾ ਰਹੇ ਸਨ। ਜ਼ਿਕਰਯੋਗ ਹੈ ਕਿ ਜਿਸ ਸਮੇਂ ਇਹ ਹਾਦਸਾ ਵਾਪਰਿਆ, ਉਸ ਸਮੇਂ ਹਲਕਾ ਚੱਬੇਵਾਲ ਦੇ ਵਿਧਾਇਕ ਡਾਕਟਰ ਇਸ਼ਾਂਕ ਚੱਬੇਵਾਲ ਕੋਲੋਂ ਦੀ ਲੰਘ ਰਹੇ ਸਨ, ਤਾਂ ਉਹਨਾਂ ਨੇ ਤੁਰੰਤ ਹੀ ਗੱਡੀਆਂ ਰੁਕਵਾ ਕੇ ਆਪਣੀ ਸਿਕਿਉਰਿਟੀ ਗਾਰਡਾਂ ਨੂੰ ਕਹਿ ਕੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਇਲਾਜ ਲਈ ਭੇਜਿਆ। ਇਸ ਮੌਕੇ ਗੱਲਬਾਤ ਕਰਦਿਆਂ ਪੀੜਤ ਚ- ਰਾਮਚੰਦਰ ਅਤੇ ਰਾਜਾ ਨੇ ਦੱਸਿਆ ਕਿ ਉਹ ਜਦੋਂ ਰੇਤੇ ਨਾਲ ਭਰੀ ਟਰੈਕਟਰ ਟਰੈਲੀ ਲੈ ਕੇ ਨਰੂੜ ਜਾ ਰਹੇ ਸਨ ਤਾਂ ਨਹਿਰ ਨਜ਼ਦੀਕ ਪੁਲਿਸ ਦੀ ਗੱਡੀ ਦੇਖ ਕੇ ਘਬਰਾ ਗਏ ਤੇ ਉਹਨਾਂ ਦੀ ਟਰੈਕਟਰ ਟਰੈਲੀ ਬੇਕਾਬੂ ਹੋ ਕੇ ਨਹਿਰ ਵਿੱਚ ਡਿੱਗ ਗਈ, ਜਿਸ ਨਾਲ ਜਸਵਿੰਦਰ ਨਾਮਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਹ ਤੇ ਉਸ ਦਾ ਸਾਥੀ ਜ਼ਖਮੀ ਹੋ ਗਏ।
ਭਾਈ ਯਾਰ, ਟਰੈਕਟਰ ਟਰਾਲੀ ਆ ਰਿਹਾ ਸੀਗਾ ਜਿੱਦਾਂ ਰੇਤੇ ਦਾ ਭਰਿਆ।
ਹਾਂਜੀ।
ਇਹਨਾਂ ਕੋਲ ਪਤਾ ਨਹੀਂ ਬ੍ਰੇਕ ਜਾਂ ਕੋਈ ਵੀ ਚਾਂਸ ਹੋਇਆ ਹੋਊਗਾ, ਉਹ ਟਰਾਲੀ ਟਰੈਕਟਰ ਜਿੱਦਾਂ ਪਲਟ ਗਿਆ ਸੀਗਾ ਵਿੱਚ ਨਹਿਰ ਦੇ।
ਅੱਛਾ ਜੀ।
ਹਾਂਜੀ, ਫਿਰ ਅਸੀਂ ਤਿੰਨ ਚਾਰ ਜਣੇ ਇਹ ਆਪਣੇ ਪਾਸ ਤੇ ਨਹਿਰ ਦੇ ਉੱਪਰ ਜੀ, ਪੁਲ ਦੇ ਉੱਪਰ।
ਹੋਇਆ ਕਿੱਥੇ ਹੈਗਾ ਜੀ ਇਹ? ਹਾਂਜੀ।
ਹਾਂਜੀ, ਅਤੇ ਇਹਨਾਂ ਨੂੰ ਫਿਰ ਭਾਜੀ ਕੱਢਿਆ। ਇਹਨਾਂ ਦਾ ਸਿਰ ਸੁਰ ਜਿੱਦਾਂ ਇੱਕ ਮੁੰਡੇ ਦਾ ਜ਼ਿਆਦਾ ਵਿਚਾਰੇ ਦਾ ਫਿਸ ਗਿਆ, ਉਹਦਾ ਮੈਨੂੰ ਔਖਾ ਹੀ ਲੱਗਦਾ, ਦੋ ਸਹੀ ਆ ਮੁੰਡੇ।
ਅਤੇ ਕਿਸੇ ਦੀ ਮ੍ਰਿਤੂ ਵੀ ਹੋਈ ਹੈ, ਮੌਤ ਵੀ ਹੋਈ ਕਿਸੇ ਦੀ?
ਹਾਂਜੀ, ਇੱਕ ਦੀ ਮੌਤ ਹੋ ਗਈ ਮੈਨੂੰ ਲੱਗਦਾ ਭਾਜੀ।
ਅਤੇ ਕੋਈ ਪਤਾ ਚੱਲਾ ਕਿੱਥੇ ਦਾ ਰਹਿਣ ਵਾਲਾ?
ਇਹ ਭਾਜੀ ਪਤਾ ਨਹੀਂ, ਮੈਂ ਵੀ ਜਾਣੀ ਕਿ ਪਾਸ 'ਤੇ ਆਪਣੇ ਕੰਮ ਵਾਸਤੇ ਆਇਆ ਸੀਗਾ। ਉਹ ਤਾਂ ਦੇਖਿਆ ਰੌਲਾ ਪੈਂਦਾ, ਮੈਂ ਨਹਿਰ 'ਚ ਛਾਲ ਮਾਰਤੀ ਨਾਲੇ ਇਹਨਾਂ ਦੇ ਬੰਦਿਆਂ ਦੇ।
ਇਹ ਨਹਿਰ 'ਚੋਂ ਬਾਹਰ ਕੱਢੇ?
ਹਾਂਜੀ ਹਾਂਜੀ।
ਮੂਹਰੇ ਬੱਸ ਖੜ੍ਹੀ ਸੀਗੀ, ਟਰੈਕਟਰ ਦੀ ਬਰੇਕ ਬਰੇਕਾਂ ਲਾਉਣ ਲੱਗੇ ਸੀ, ਨਹਿਰ 'ਚੋਂ ਥੱਲੇ ਨੂੰ ਉਤਰ ਗਏ।
ਹਾਂਜੀ।
ਟਰੈਕਟਰ ਟੱਪ ਹੁੰਦਾ ਸੀ।
ਅਤੇ ਨਹਿਰ ਦੇ ਵਿੱਚ ਡਿੱਗ ਪਿਆ ਟਰੈਕਟਰ?
ਹਾਂਜੀ, ਟਰੈਕਟਰ ਨਹਿਰ 'ਚ।
ਅਤੇ ਕਿੰਨੇ ਵਿਅਕਤੀ ਸੀਗੇ ਤੁਸੀਂ?
ਤਿੰਨ ਜਣੇ ਸੀਗੇ ਜੀ।
ਕੀ ਕੀ ਨਾਮ ਵਗੈਰਾ ਕੀ ਆ?
ਮੇਰਾ ਨਾਂ ਰਾਜਾ ਹੈ, ਦੂਸਰਾ ਨਾਂ ਰਾਮਚੰਦਰ, ਤੀਸਰਾ ਨਾਂ ਜਸਵੰਤ।
ਜਸਵੰਤ।
ਹਾਂਜੀ।
ਅਤੇ ਕਿ ਕਿਹੜੀ ਨਹਿਰ ਦੇ ਵਿੱਚ ਡਿੱਗੇ ਆ?
ਪਾਂਸਟੇ ਵਾਲੀ ਜੀ ਨਹਿਰ।
ਅਤੇ ਹੁਣ ਇਹ ਕੋਈ ਇਹਦੇ ਡੈਥ ਵਗੈਰਾ ਵੀ ਹੋਈ ਜਾਂ ਕਿੱਦਾਂ?
ਇੱਕ ਮੁੰਡੇ ਦੀ ਡੈਥ ਹੋ ਗਈ।
ਕੀ ਨਾਂ ਉਹਦਾ?
ਜਸਵੰਤ ਜੀ।
ਜਸਵੰਤ ਦੀ। ਅਤੇ ਤੁਸੀਂ ਤਿੰਨੇ ਕਿੱਥੋਂ ਕਿੱਥੇ ਲੈ ਕੇ ਆ ਰਹੇ ਸੀ ਟਰਾਲੀ?
ਨਰੂੜ ਨੂੰ ਚੱਲੇ ਰੇਤੇ ਦੀ ਭਰੀ ਹੋਈ ਟਰਾਲੀ।
ਜਾਣਾ ਕਿੱਥੇ ਸੀ?
ਨਰੂੜ।
ਨਰੂੜ ਜਾਣਾ ਸੀ। ਆਏ ਕਿੱਥੋਂ ਸੀ?
ਭਾਮ ਤੋਂ ਜੀ।
ਭਾਮ ਤੋਂ। ਅਤੇ ਟਰਾਲੀ ਭਰੀ ਹੋਈ ਸੀਗੀ ਅਤੇ ਨਹਿਰ 'ਚ ਡਿੱਗ ਪਈ।
ਹਾਂਜੀ। ਹਾਂਜੀ।
ਮੇਰਾ ਨਾਂ ਰਾਮਚੰਦਰ ਸਰ।
ਅਤੇ ਕਿਹੜੇ ਪਿੰਡ ਤੋਂ ਆਪਾਂ?
ਮੈਂ ਪਿੰਡ ਭਾਮ।
ਕਾਹਤੇ ਸੀਗੇ ਤੁਸੀਂ?
ਟਰੈਕਟਰ 'ਤੇ ਜੀ।
ਟਰੈਕਟਰ ਸੀ।
ਹਾਂਜੀ ਸਰ।
ਅਤੇ ਹੋਇਆ ਕਿੱਦਾਂ ਇਹ ਐਕਸੀਡੈਂਟ?
ਉਹ ਆਉਂਦੇ ਸੀ ਉੱਧਰ, ਪੁਲਿਸ ਵਾਲੀ ਦੀ ਗੱਡੀ ਆਈ ਸਰ।
ਪੁਲਿਸ ਦੀ ਗੱਡੀ ਆਈ?
ਹਾਂਜੀ, ਉਹ ਡਰ ਸਾਰੇ ਡਰ ਗਏ ਸੀ ਸਰ।
ਅੱਛਾ।
ਆਪ ਵਿੱਚ ਉਹਦੇ ਵਿੱਚ ਡਿੱਗ ਪਿਆ ਬਾਈ ਨਹਿਰ ਦੇ ਵਿੱਚ।
ਹਾਂ, ਨਹਿਰ ਦੇ ਵਿੱਚ ਡਿੱਗ ਪਏ?
ਹਾਂਜੀ ਸਰ।
ਕਿੰਨੇ ਬੰਦੇ ਸੀਗੇ ਤੁਸੀਂ?
ਤਿੰਨ ਬੰਦੇ ਸੀ ਸਰ।
ਉਧਰ ਸਿਵਲ ਹਸਪਤਾਲ ਦੇ ਡਾਕਟਰਾਂ ਮੁਤਾਬਕ ਉਹਨਾਂ ਕੋਲ ਹਸਪਤਾਲ ਵਿਖੇ ਸੜਕ ਹਾਦਸੇ ਵਿੱਚ ਪੀੜਤ ਦੋ ਵਿਅਕਤੀ ਆਏ ਸਨ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ, ਜਦਕਿ ਦੂਸਰਾ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਸੀ, ਜਿਸ ਨੂੰ ਹਾਇਰ ਸੈਂਟਰ ਰੈਫਰ ਕੀਤਾ ਗਿਆ ਹੈ।
ਹਾਂਜੀ, ਇਹ ਪੇਸ਼ੈਂਟਸ ਆਪਣੇ ਕੋਲ ਆਰਐਸਏ ਦੇ ਨਾਲ ਆਏ ਨੇ। ਰੋਡ ਸਾਈਡ ਐਕਸੀਡੈਂਟ ਹੋਇਆ ਹੈ, ਟਰੈਕਟਰ ਤੇ ਸੀਗੇ ਤੇ ਪਲਟ ਗਏ ਤੇ ਥੋੜਾ ਪਾਣੀ ਸੀ ਲੱਗੇ, ਉਹਦੇ ਚ ਗਿਰ ਗਿਆ ਇੱਕ ਪੇਸ਼ੈਂਟ, ਤੇ ਇੱਕ ਪੇਸ਼ੈਂਟ ਆਪਣੇ ਕੋਲ ਬ੍ਰੌਡ ਡੈਡ ਆਏ ਨੇ, ਤੇ ਇੱਕ ਪੇਸ਼ੈਂਟ ਆਪਾਂ ਉਹਨਾਂ ਦੀ ਲੱਕ ਦੀ ਹੱਡੀ ਫ੍ਰੈਕਚਰ ਹੈ ਆ ਰਹੀ ਹੈ, ਸੱਜੇ ਪਾਸੇ ਦੀ ਲੱਗ ਰਹੀ ਹੈ, ਤਾਂ ਜੋ ਇੱਥੇ ਹੱਡੀ ਵਾਲੇ ਡਾਕਟਰ ਅਵੇਲੇਬਲ ਹੈ ਨਹੀਂ ਹਲੇ, ਆਪਾਂ ਉਹਨਾਂ ਨੂੰ ਰੈਫਰ ਕੀਤਾ ਹੈ ਮੁੱਢਲੀ ਸਹਾਇਤਾ ਦੇ ਕੇ ਅੱਗੇ।
ਕੋਈ ਪਹਿਚਾਣ ਵਗੈਰਾ ਹੋਈ ਮੈਡਮ?
ਹਾਂਜੀ।
ਪਹਿਚਾਣ ਕੋਈ ਹੋਈ ਇਹਨਾਂ ਦੀ?
ਪਹਿਚਾਨ ਜੀ ਅ, ਆਪਾਂ ਨੇਮਸ ਰਿਵੀਲ ਨਹੀਂ ਕਰ ਸਕਦੇ। ਇੱਕ ਇੱਕ ਦੀ, ਦੋਨਾਂ ਦੀ ਪਹਿਚਾਨ ਨੇਮਸ ਹੈਗੇ ਨੇ, ਨੋਨ ਨੇ। ਬਾਕੀ ਹਲੇ ਰਿਲੇਟਿਵ ਪੇਸ਼ੈਂਟ ਦੇ ਨਾਲ ਦੇ ਹੀ ਉਹਨਾਂ ਨੂੰ ਲੈ ਕੇ ਆਏ ਨੇ, so all both are identified bodies.
ਉਧਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਵਿਧਾਇਕ ਇਸ਼ਾਂਕ ਚੱਬੇਵਾਲ ਦਾ ਫੋਨ ਆਇਆ ਸੀ, ਜਿਸ ਤੋਂ ਬਾਅਦ ਉਹਨਾਂ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਾਨੂੰ ਉੱਥੋਂ ਆਪਣੇ ਐਮ ਐਲ ਏ ਸਾਹਿਬ ਦਾ ਆਇਆ ਸੀ ਫੋਨ ਆਪਣੇ ਹੁਸ਼ਿਆਰਪੁਰ ਤੋਂ, ਅਤੇ ਜਿਹਨੇ ਦੱਸਿਆ ਵੀ ਐਕਸੀਡੈਂਟ ਹੋਇਆ ਅਤੇ ਟਰੈਕਟਰ 'ਤੇ ਟਰਾਲੀ ਪਲਟ ਗਈ ਆ, ਵੀ ਜਲਦੀ ਇੱਥੇ ਮੌਕੇ 'ਤੇ ਪਹੁੰਚ ਜਾਓ। ਅਤੇ ਅਸੀਂ ਪਾਂਸਟੇ ਦੀ ਚੌਂਕੀ ਨੂੰ ਵੀ ਇਤਲਾਹ ਦੇ ਦਿੱਤੀ ਹੈ ਅਤੇ ਅਸੀਂ ਮੌਕੇ 'ਤੇ ਜਦੋਂ ਪਹੁੰਚੇ ਤਾਂ ਦੋਨਾਂ ਨੂੰ ਕੱਢਿਆ ਹੋਇਆ ਸੀ ਬਾਹਰ, ਅਤੇ ਫਿਰ ਉਹ ਲੈ ਕੇ ਆਪਣੇ ਵਾਲੀ ਗੱਡੀ ਦੇ ਵਿੱਚ ਅਸੀਂ ਇੱਥੇ ਸਿਵਲ ਹਸਪੀਟਲ ਆ ਗਏ।
ਸਰ ਸਰ, ਟਰਾਲੀ ਕਾਥੇ ਪਾਲਟੀ, ਕਿੱਥੇ ਸੀ ਟਰਾਲੀ?
ਪਾਂਸਟੇ ਦੀ।
ਕਾਹਦੇ ਵਿੱਚ ਪਾਲਟੀ? ਨਹਿਰ ਦੇ ਵਿੱਚ?
ਨਹਿਰ ਦੇ ਵਿੱਚ।
ਤੇ ਬੰਦੇ ਜਿਹੜੇ ਨਹਿਰ ਦੇ ਵਿੱਚੋਂ ਕੱਢ ਕੇ ਲਿਆਂਦੇ ਜੀ ਤੁਸੀਂ?
ਨਹਿਰ ਦੇ ਵਿੱਚੋਂ ਨਹੀਂ ਕੱਢ ਕੇ ਆਉਂਦੇ।
ਠੀਕ। ਕਿਤੇ ਬੰਦੇ ਕਿੱਦਾਂ, ਕੰਡੀਸ਼ਨ ਕਿੱਦਾਂ ਜੀ, ਪਤਾ ਲੱਗਾ ਜੀ ਕੁਛ ਇਹਨਾਂ ਦਾ?
ਕੰਡੀਸ਼ਨ ਇੱਕ ਦੀ ਤਾਂ ਜ਼ਿਆਦਾ ਆ ਅਤੇ ਇੱਕ ਥੋੜ੍ਹਾ ਠੀਕ ਆ।